ਆਹ ਪਾਣੀ 'ਚ ਖੜਾ ਬਲੇਟ, ਠੀਕ ਹੈ ਨਾ?
ਹਾਂ।
ਇਹਦੇ 'ਚ ਕਰੰਟ ਹੈ, ਠੀਕ ਹੈ?
ਠੀਕ।
ਤੇ ਇਹਨੂੰ ਤੂੰ ਚੱਕਣਾ ਹੈ, ਚੱਕਣਾ ਇਹੋ ਜਿਹੇ ਤਰੀਕੇ ਦੇ ਨਾਲ ਹੈ ਵੀ ਤੈਨੂੰ ਕਰੰਟ ਵੀ ਨਾ ਲੱਗੇ ਤੇ ਬਲੇਡ ਵੀ ਚੱਕਿਆ ਜਾਵੇ। ਚੱਕ, ਚੈਲੰਜ ਆ ਤੇਰੇ ਲਈ। ਤੇ ਐਂ ਨਹੀਂ।
ਹਾਂ, ਹੋਰ ਫਿਰ?
ਐਂ ਥੋੜੀ ਜਿਹਾ ਕਿ ਵੀ ਨੰਗੇ ਹੱਥੀਂ।
ਹੋਰ ਫਿਰ? ਤੁਸੀਂ ਕਿਹਾ ਚੱਕਣਾ ਏ।
ਨਹੀਂ ਨਹੀਂ, ਚੱਕਣਾ ਨੰਗੇ ਹੱਥੀਂ ਤੇ ਨੰਗੇ ਪੈਰੀ ਚੱਕਣਾ ਹੈ, ਠੀਕ ਹੈ ਨਾ? ਕਰੰਟ ਦੇ ਵਿੱਚੋਂ ਚੱਕਣਾ ਨਾਲੇ। ਚੱਲ ਚੱਕ, ਠੀਕ ਹੈ, ਚੱਕ ਕੇ ਦਿਖਾ। ਟਾਈਮ ਨਾ ਲਾ ਵਾਲਾ, ਲੰਬੀ ਹੋਈ ਜਾਂਦੀ ਵੀਡੀਓ। ਚੱਲ।
ਨੇਚਰ ਨਿਊਟਰਲ ਆ। ਹਾਂ।
ਲੈ, ਕਰੰਟ ਇਹਦੇ ਚ।
ਲੈ।
ਠੀਕ ਹੈ, ਹਾਂ ਹਾਂ, ਇਹ ਨਿਊਟਰਲ ਹੈ।
ਲੈ।
ਚੱਲ।
ਲੈ।
ਚੱਕ ਤਾ ਬਈ, ਚੱਕ ਤਾ। ਇਹ ਕਿਵੇਂ ਹੋਇਆ? ਨਾ ਨਾ, ਸੱਚਾ ਆ ਲਾ ਪੈਰਾਂ ਦੇ ਵਿੱਚ, ਚੱਪਲਾਂ ਲਾ ਕੇ ਚੱਕ।
ਲੈ ਯਾਰ।
ਚੱਪਲਾਂ ਲਾ ਕੇ ਚੱਕ। ਇੱਕ ਮਿੰਟ, ਮੈਂ ਕਰੰਟ ਵੀ ਚੈੱਕ ਕਰ ਲਿਆ ਹੈਗਾ। ਲੈ ਜੀ, ਕਰੰਟ ਵੀ ਹੈਗਾ।
ਲੈ।
ਤੇ ਪਾਣੀ ਦੇ ਵਿੱਚ।